ਜਿਹੜੇ ਸਾਡੇ ਸਿੰਘ ਨੇ, ਉਹ ਰਾਜਸੀ ਕੈਦੀ ਨੇ। ਉਹ ਖਾਲਸੇ ਰਾਜ ਦੀ ਪ੍ਰਾਪਤੀ ਲਈ, ਆਪਣੀਆਂ ਕਦਰਾਂ ਕੀਮਤਾਂ ਲਈ ਤੇ ਮਨੁੱਖ ਦੀ ਪੂਰਨ ਆਜ਼ਾਦੀ ਲਈ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਬਖਸ਼ਿਆ, ਉਹਦੇ ਤਰੀਕੇ ਦੇ ਨਾਲ ਮਨੁੱਖ ਦੀ ਪੂਰਨ ਆਜ਼ਾਦੀ ਲਈ ਸਾਡੀ ਜੰਗ ਹੈ। ਮਨੁੱਖ ਜਿਹੜੀ ਮਰਜ਼ੀ ਜਾਤੀ ਦਾ ਹੋਏ, ਜਿਹੜੇ ਮਰਜ਼ੀ ਧਰਮ ਦਾ ਹੋਏ, ਸਿੱਖੀ ਸਿਧਾਂਤ ਦੇ ਮੁਤਾਬਕ ਮਨੁੱਖ ਨੂੰ ਪੂਰਨ ਆਜ਼ਾਦੀ ਚਾਹੀਦੀ ਹੈ। ਉਹਦੇ ਧਰਤੀ ਦੇ ਉੱਤੇ ਜਿਹੜੇ ਹੱਕ ਨੇ, ਉਹ ਉਹਨੂੰ ਮਿਲਣੇ ਚਾਹੀਦੇ ਨੇ, ਚਾਹੇ ਕੋਈ ਗਰੀਬ ਹੋਵੇ, ਚਾਹੇ ਕੋਈ ਅਮੀਰ ਹੋਵੇ। ਜਿਹੜੀ ਖਾਲਸੇ ਦੀ ਤੱਕੜੀ ਆ, ਉਹ ਤੋਲੇ ਦੀ ਤੁਸੀਂ ਵੇਖ ਚੁੱਕੇ ਹੋ। 50 ਸਾਲ ਲਗਭਗ ਪੰਜਾਬ ਦੀ ਧਰਤੀ, ਇਸ ਧਰਤੀ ਦੇ ਉੱਤੇ ਖਾਲਸੇ ਦਾ ਰਾਜ ਰਿਹਾ ਤੇ ਉਹ ਤੱਕੜੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਖਾਲਸੇ ਨੇ ਜਦੋਂ ਤੱਕੜੀ ਫੜੀ, ਕੋਈ ਪਾਸਕ ਨਹੀਂ, ਕੋਈ ਵੱਧ ਘੱਟ ਨਹੀਂ, ਬਿਲਕੁਲ ਇਕੁਅਲ ਬਰਾਬਰ। ਸੋ ਉਸ ਬਰਾਬਰਤਾ ਲਈ ਖਾਲਸੇ ਨੇ ਸਦਾ ਹੀ ਦੁਸ਼ਮਣ ਦੇ ਨਾਲ ਲੋਹਾ ਲਿਆ, ਜੰਗ ਲੜੀ ਲੋਕਾਂ ਦੀ ਆਜ਼ਾਦੀ ਲਈ, ਮਨੁੱਖ ਦੀ ਆਜ਼ਾਦੀ ਲਈ। ਸੋ ਉਹ ਖਾਲਸਾ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਹੈ, ਜਿਨੇ ਭਾਰਤ ਦੇ ਸੰਵਿਧਾਨ ਤੇ ਕਾਨੂੰਨ ਦੇ ਮੁਤਾਬਕ ਆਪਣੀ ਬਣਦੀ ਸਜ਼ਾ ਕੱਟ ਲਈ ਹੈ, ਤੇ ਜਿਹੜੀ ਉਹਨਾਂ ਸਜ਼ਾ ਕੱਟ ਲਈ ਹੈ, ਉਸ ਤੋਂ ਬਾਅਦ ਸਟੇਟ ਗਵਰਨਮੈਂਟ, ਇੰਡੀਆ ਗਵਰਨਮੈਂਟ ਜਿਹੜੀ ਆ, ਉਹਨਾਂ ਨੂੰ ਰਿਹਾ ਨਹੀਂ ਕਰਦੀ। ਹੁਣ ਗੱਲ ਬੜੀ ਮਹੱਤਵਪੂਰਨ ਆ। ਦੂਜੇ ਪਾਸੇ ਇੱਕ ਬਹੁਤ ਵੱਡਾ ਕਿਲੋਮੀਟਰਾਂ ਦੇ ਵਿੱਚ ਇੱਕ ਆਸ਼ਰਮ ਆ, ਜਿੱਥੇ ਇੱਕ ਸਾਧ ਰਹਿੰਦਾ, ਜਿੱਥੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਹੁੰਦੇ ਨੇ। ਹਰਿਆਣੇ ਦੀ ਇੱਕ ਫੈਮਿਲੀ ਜਿਹੜੀ ਸਭ ਤੋਂ ਪਹਿਲਾਂ ਪੀੜਤ ਹੋਈ ਤੇ ਉਹਨਾਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ, ਉਹ ਸੀਗੇ ਰਣਜੀਤ ਸਿੰਘ ਮੈਨੇਜਰ। ਬਹੁਤ ਅਣਖੀ ਤੇ ਗੈਰਤਮੰਦ ਉਹ ਲੋਕ ਸੀਗੇ, ਉਹਨਾਂ ਦਾ ਕਤਲ ਹੋਇਆ। ਛਤਰਪਤੀ ਦਾ ਕਤਲ ਹੋਇਆ, ਜਿਹੜਾ ਇੱਕ ਅਖਬਾਰ ਸੀ, ਪੱਤਰਕਾਰ ਸੀ, ਜਿਉਂਦੀ ਜ਼ਮੀਰ ਵਾਲਾ ਪੱਤਰਕਾਰ ਸੀ, ਉਹਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉੱਥੇ ਕੁੜੀਆਂ ਨਾਲ ਰੇਪ ਹੋਏ। ਕਿਸੇ ਨੇ ਹੌਸਲਾ ਕੀਤਾ, ਟੁੱਟੇ ਫੁੱਟੇ ਅੱਖਰਾਂ 'ਚ ਸੁਪਰੀਮ ਕੋਰਟ ਦੇ ਜੱਜ ਨੂੰ, ਹਾਈ ਕੋਰਟ ਨੂੰ ਇੱਕ ਚਿੱਠੀ ਲਿਖੀ। ਅੱਗੇ ਕੋਈ ਰੱਬ ਦਾ ਘੱਤਿਆ ਬੈਠਾ ਸੀ, ਜਿਹਨੇ ਉਸ ਚਿੱਠੀ ਤੇ ਅਮਲ ਕੀਤਾ ਤੇ ਇਹ ਸਾਰਾ ਕੁਝ ਨੇਪਰੇ ਚੜਿਆ। ਖਾਲਸਾ ਪੰਥ ਨੂੰ, ਉਹਨਾਂ ਦੇ ਨੌਜਵਾਨਾਂ ਨੂੰ ਟੀਕਾ ਲਾ ਕੇ ਚੈੱਕ ਕੀਤਾ ਕਿ ਇਹਨਾਂ ਦੇ ਵਿੱਚ ਕਿੰਨਾ ਕੁ ਬਲੱਡ ਆ, ਕਿੰਨੇ ਕੁ ਗੈਰਤ ਹਲੇ ਬਚੀ ਹੈ ਜਾਂ ਉਵੇਂ ਹੀ ਆ ਜਾਂ ਗੁਰੂ ਸਿਧਾਂਤ ਤੋਂ ਥਿੜਕ ਚੁੱਕੇ ਨੇ। ਗੁਰੂ ਸਾਹਿਬ ਦਾ ਬਾਣਾ ਪਾਇਆ ਗਿਆ, ਸਵੰਗ ਰਚਿਆ ਗਿਆ।
ਖਾਲਸੇ ਨੇ ਆਪਣੀ ਤਿਆਰੀ ਕੀਤੀ, ਆਪਣੇ ਸਿਧਾਂਤ ਦੇ ਮੁਤਾਬਕ ਜੋ ਬਣਦੀ ਗੱਲ ਸੀ ਉਹ ਕੀਤੀ, ਪਰ ਉਸ ਵਾਹਿਗੁਰੂ ਨੂੰ ਜੋ ਮਨਜ਼ੂਰ ਹੁੰਦਾ ਹੈ, ਉਹਨੇ ਜਿਸ ਤਰੀਕੇ ਨਾਲ ਸਜ਼ਾ ਦੇਣੀ ਆ, ਜੋ ਉਹਨੇ ਕਰਨਾ, ਉਹਦੇ ਵੀ ਨਿਯਮ ਜਿਹੜੇ ਨੇ ਉਹ ਬੜੇ ਸਖਤ ਨੇ। ਅਸੀਂ ਕਈ ਵਾਰੀ ਆਪਣੀ ਮਨਮਤ ਕਰ ਜਾਂਦੇ ਹਾਂ, ਪਰ ਸਾਡੀ ਅਰਦਾਸ ਹੈ ਵਾਹਿਗੁਰੂ ਅੱਗੇ ਕਿ ਹੇ ਮਾਲਕ, ਜਿਹੜਾ ਵੀ ਇਸ ਸਿਧਾਂਤ ਦੇ, ਸੱਚੇ ਸੁੱਚੇ ਸਿਧਾਂਤ ਦੇ ਖਿਲਾਫ ਚਿੱਕੜ ਸੁੱਟੇਗਾ, ਉਹਨੂੰ ਜਵਾਬ ਜ਼ਰੂਰ ਦਿੱਤਾ ਜਾਊਗਾ। ਖਾਲਸੇ ਦੇ ਸਿਧਾਂਤ ਨੇ, ਸਿਧਾਂਤਾਂ ਦੇ ਮੁਤਾਬਕ ਹੀ ਖਾਲਸਾ ਆਪਣੀ ਜਿਹੜੀ ਤੇਗ ਹੈ ਉਹਦੇ ਉੱਤੇ ਮੁੱਠੇ ਤੇ ਹੱਥ ਜਾਂਦਾ ਹੈ। ਉਹ ਮਾਲਾ ਵਾਲਾ ਹੱਥ ਉਦੋਂ ਹੀ ਤੇਗ ਦੇ ਮੁੱਠੇ ਤੇ ਜਾਂਦਾ ਆ ਜਦੋਂ ਉਹਦੀ ਸਹੀ ਮਾਇਨੇ 'ਚ ਜ਼ਰੂਰਤ ਹੁੰਦੀ ਹੈ। ਤੁਸੀਂ ਕਹੋਗੇ ਕਿ ਵਿਸ਼ੇ ਨੂੰ ਕਿੱਧਰ ਲੈ ਗਏ, ਨਹੀਂ, ਇਸੇ ਵਿਸ਼ੇ ਤੇ ਹੀ ਆਵਾਂਗੇ ਆਪਾਂ। ਲਗਭਗ ਕਈ ਚੋਣਾਂ ਆਈਆਂ ਪੰਜਾਬ ਤੇ ਹਰਿਆਣੇ ਦੀਆਂ, ਕਿਉਂਕਿ ਸਟੇਟਾਂ ਦੋ ਬਣ ਗਈਆਂ ਨੇ, ਹੈ ਇੱਕ ਸੀ। ਕਦੀ ਪੰਚਾਇਤੀ ਚੋਣਾਂ ਆ ਗਈਆਂ, ਕਦੀ ਵਿਧਾਨ ਸਭਾ ਦੀਆਂ ਆ ਗਈਆਂ, ਕਦੀ ਲੋਕ ਸਭਾ ਦੀਆਂ ਆ ਗਈਆਂ। ਇਹਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਬੰਦਾ ਤੇ ਉਹਦੇ ਅਨੁਯਾਈ ਸਟੇਜਾਂ ਤੇ ਖੜ੍ਹ ਕੇ ਬਹੁਤ ਵੱਡਾ ਇੱਕ ਗੱਪ ਸੁੱਟਦੇ ਨੇ, ਰੋੜ੍ਹ ਦਿੰਦੇ ਨੇ, ਜਿਹੜਾ ਧੂੜ 'ਚ ਰੁੜਦਾ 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 ਕਿਸੇ ਵੀ ਮੁੱਖ ਮੰਤਰੀ ਦੀ ਕੁਰਸੀ ਜਾ ਕੇ ਵੱਜਦਾ ਤੇ ਉਹਨੂੰ ਜਾਗ ਆਉਂਦੀ ਹੈ ਤਾਂ ਉਹ ਫਿਰ ਇਹਦੇ ਡੇਰੇ ਜਾ ਕੇ ਤਰਲੇ ਕਰਦਾ ਵੀ ਸਾਡੀ ਹਮਾਇਤ ਕਰੋ, ਅਸੀਂ ਤੁਹਾਨੂੰ ਬਾਹਰ ਲਿਆਉਂਦੇ ਹਾਂ। ਉਹਨਾਂ ਦੀ ਮੰਗ ਹੁੰਦੀ ਹੈ ਕਿ ਸਾਨੂੰ ਪੈਰੋਲ ਦਿਓ। ਇਹ ਉਹਨਾਂ ਨੂੰ ਪੈਰੋਲ ਦਿੰਦੇ ਨੇ। ਜਿਵੇਂ ਹਰਿਆਣੇ ਦੇ ਵਿੱਚ 5 ਤਰੀਕ ਨੂੰ ਇਲੈਕਸ਼ਨ ਨੇ ਤੇ ਜਿਹੜੇ ਅਸਾਧ ਜਿਹੜਾ ਆ ਗੁਰਮੀਤ ਰਾਮ ਰਹੀਮ, ਉਹਨਾਂ ਨੂੰ ਪੈਰੋਲ ਜਿਹੜੀ ਆ ਦੇ ਦਿੱਤੀ ਗਈ ਆ ਤੇ ਉਹ ਆ ਕੇ ਹੁਣ ਆਪਣੇ ਅਨੁਯਾਈਆਂ ਨੂੰ ਇੱਕ ਸੌਦਾ ਆ ਵੋਟਾਂ ਪਾਉਣ ਲਈ ਕਹਿਣਗੇ। ਸੋ ਇਹ ਕਹਿੰਦੇ ਨੇ ਕਿ ਸਾਡੇ ਜਿਹੜੇ ਆ ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੀ ਇੱਕ ਸਟੇਟ ਹੋਰ ਬਣ ਗਈ ਆ, ਜਿਹੜੀ ਸਟੇਟ ਵੱਖਰੀ ਹੋਈ ਹੈ 13-14 ਜ਼ਿਲ੍ਹਿਆਂ ਦੀ ਉੱਤਰਾਖੰਡ, ਉਹਨੂੰ ਵਿੱਚ ਪਾ ਕੇ ਇਹ ਗਿਣਦੇ ਆ। ਕਹਿੰਦੇ ਆ ਕਿ 50 ਲੱਖ ਅਨੁਯਾਈ ਹੈਗਾ ਸਾਡਾ ਹਰਿਆਣੇ ਦੇ ਵਿੱਚ, 50 ਤੋਂ 60 ਲੱਖ ਬੰਦਾ ਸਾਡਾ ਹੈਗਾ ਆ ਪੰਜਾਬ ਦੇ ਵਿੱਚ ਜਿਹੜਾ ਸਾਡਾ ਅਨੁਯਾਈ ਆ। ਤੇ ਉਹ ਕਹਿੰਦੇ ਆ ਵੀ ਲਗਭਗ ਜਿਹੜਾ ਆ ਤੁਸੀਂ ਹਿਸਾਬ ਲਾ ਲਓ ਕਿ 50 ਲੱਖ ਪੰਜਾਬ, 50 ਲੱਖ ਹਰਿਆਣਾ 1 ਕਰੋੜ, 50 ਲੱਖ ਯੂਪੀ ਤੇ 50 ਲੱਖ ਰਾਜਸਥਾਨ 2 ਕਰੋੜ। ਇਸ ਤਰ੍ਹਾਂ ਵੱਖ-ਵੱਖ ਸਟੇਟਾਂ ਦੇ ਵਿੱਚ 50 ਲੱਖ ਐਮਪੀ 'ਚ ਤੇ ਲਗਭਗ 2.5 ਕਰੋੜ ਦੇ ਕਰੀਬ ਜਿਹੜਾ ਹੈ ਇਹਨਾਂ ਦੇ ਵੋਟਰ ਨੇ ਜਿਹੜੇ ਇਹਨਾਂ ਦੇ ਕਹੇ ਤੇ ਵੋਟ ਪਾ ਸਕਦੇ ਨੇ। ਹੁਣ ਤੁਸੀਂ ਵੇਖੋ ਕਿ 50 ਲੱਖ ਬੰਦਾ ਇੱਕ ਸਟੇਟ ਦੇ ਵਿੱਚ ਇੱਕ ਪਾਸੇ ਭੁਗਤਦਾ ਹੈ ਤੇ ਉਹਨੂੰ ਸਰਕਾਰ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ। ਹੁਣ ਇੱਥੇ ਆਪਾਂ ਥੋੜ੍ਹੀ ਜਿਹੀ ਗੌਰ ਕਰਦੇ ਹਾਂ ਕਿਸੇ ਵੱਡੇ ਪੱਤਰਕਾਰ ਨੇ ਆਪਣੇ ਚੈਨਲ ਦੇ ਉੱਤੋਂ ਇਹ ਗੱਲ ਕਹੀ ਆ, ਕਿਉਂਕਿ ਆਪਾਂ ਇਹਨੂੰ ਕਈ ਵਾਰੀ ਅਗਲਾ ਸੋਚਦਾ ਮੈਨੂੰ ਕਿਉਂ ਕੋਟ ਕਰਦੇ ਨੇ, ਆਪਾਂ ਲੋੜ ਪਈ ਤੇ ਜੇ ਕਿਸੇ ਨੇ ਪੁੱਛਿਆ ਤੇ ਆਪਾਂ ਕੋਟ ਕਰਾਂਗੇ, ਆਪਣੇ ਕੋਲ ਸਾਰਾ ਕੁਝ ਪਿਆ ਹੈ। ਉਹ ਦੱਸਦੇ ਹਨ ਕਿ ਲਗਭਗ ਡੇਰੇ ਦੇ 3 ਕਰੋੜ ਦੇ ਕਰੀਬ ਅਨੁਯਾਈ ਹਨ ਇਹਨਾਂ ਦੇ ਦੱਸਣ ਦੇ ਮੁਤਾਬਕ। ਤੇ ਉਹ ਕਹਿੰਦੇ ਆ ਕਿ ਹਰਿਆਣੇ ਦੇ ਵਿੱਚ 1 ਕਰੋੜ 83 ਲੱਖ ਵੋਟਰ ਹੈ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ। 1 ਕਰੋੜ 83 ਲੱਖ ਜਿਹੜਾ ਆ ਉਹ ਵੋਟਰ ਆ, ਜਿਹਦੇ ਚੋਂ 50 ਲੱਖ ਵੋਟਰ ਜਿਹੜਾ ਆ ਉਹ ਡੇਰੇ ਨਾਲ ਸੰਬੰਧਿਤ ਆ। ਇਹ ਡੇਰੇ ਵਾਲਿਆਂ ਦਾ ਕਹਿਣਾ ਆ, ਪਰ ਅੱਗੇ ਇਹਦਾ ਜਿਹੜਾ ਸੱਚ ਆ ਉਹ ਹੋਰ ਹੈ। ਇਹ ਲਗਭਗ ਜਿਹੜਾ ਆ ਤੁਹਾਨੂੰ ਦੱਸਦੇ ਹਾਂ ਕਿ 90 ਵਿਧਾਨ ਸਭਾ ਹਲਕੇ ਹਨ ਹਰਿਆਣੇ ਦੇ ਵਿੱਚ ਤੇ 1 ਕਰੋੜ 83 ਲੱਖ ਵੋਟਰ ਹਨ। ਪਰ ਸੱਚ ਕੁਝ ਹੋਰ ਹੈ, ਜਿਹੜਾ ਕਿ ਅਸਲ ਸੱਚ ਹੈ ਉਹ ਲੋਕਾਂ ਨੂੰ ਪਤਾ ਨਹੀਂ। ਇਹ ਬਹੁਤ ਵੱਡਾ ਭੁਲੇਖਾ ਤੇ ਬਹੁਤ ਵੱਡਾ ਫਰਾਡ ਹੈ। ਇਹਨਾਂ ਦੀ ਟੋਟਲ ਵੋਟ ਜਿਹੜੀ ਆ ਹਰਿਆਣੇ ਦੇ ਵਿੱਚ, ਜਿਹੜੀ ਇਹਨਾਂ ਦੇ ਲੌਕਟ ਅਨੁਯਾਈ ਦੇ ਹਿਸਾਬ ਦੇ ਨਾਲ ਮਿਥੀ ਗਈ ਆ, ਉਹ ਹੈ 70,000। ਕੁੱਲ 70,000, ਕੁੱਲ 70,000, 50 ਲੱਖ ਤੇ ਸਿਰਫ 70,000। ਹੁਣ ਸੁਣ ਲਿਓ, 49 ਲੱਖ 30 ਹਜ਼ਾਰ ਦਾ ਸਿੱਧਾ ਝੂਠ। 30,000 ਉਹ ਕੱਢ ਲਓ ਲੱਖ, ਜੇ ਲੱਖ ਪੂਰਾ ਕੱਢਦੇ ਆ ਤੇ 49 30, 49 ਲੱਖ 30 ਹਜ਼ਾਰ ਦਾ ਝੂਠ ਫਰਾਡ ਹੈ। ਵੋਟਰ ਹੈਗਾ ਸਿਰਫ 70,000। ਹੁਣ 70,000 ਵੋਟਰ ਜਿਹੜਾ ਆ ਉਹ ਪ੍ਰਤੀ ਹਲਕਾ ਕਿੰਨੀਆਂ ਵੋਟਾਂ ਹਨ? 40 ਸੀਟਾਂ ਤੇ ਇਹਦਾ ਬਹੁਤ ਜ਼ਿਆਦਾ ਪ੍ਰਭਾਵ ਹੈ। 10 ਜ਼ਿਲ੍ਹੇ ਸਿੱਧੇ ਡੇਰੇ ਦੇ ਕੰਟਰੋਲ ਵਿੱਚ ਹਨ। ਅਸਲ ਹਿਸਾਬ ਦੇ ਨਾਲ 1500 ਤੋਂ 2000 ਵੋਟ ਹੈ ਜਿਹੜੀ ਇਹਦੀ ਆ ਪ੍ਰਤੀ ਹਲਕਾ। ਸਾਰੇ ਜੇ ਆਪਾਂ ਡਿਵਾਈਡ ਕਰੀਏ 1500 2000 ਵੋਟ ਜਿਹੜੀ ਆ ਉਹ ਪੈਣੀ ਆ। ਜਾਣਬੁੱਝ ਕੇ ਬਹੁਤ ਵੱਡਾ ਹਊਆ ਖੜਾ ਕੀਤਾ ਗਿਆ ਆ। ਸੋ ਇਹ ਡੇਰੇ ਵਾਲਿਆਂ ਦੀ ਜਿਹੜੀ ਅਸਲੀਅਤ ਹੈ ਉਹ ਇਹ ਹੈ। ਸੋ ਆਪਾਂ ਗੱਲ ਕਰਾਂਗੇ ਕਿ ਡੇਰੇ ਦੇ ਉੱਤੇ ਹਰ ਵਾਰ ਸਰਕਾਰ ਮਿਹਰਬਾਨ ਕਿਉਂ ਹੁੰਦੀ ਆ। ਇਹ ਇੱਕ ਦਿਮਾਗ ਦੇ ਨਾਲ ਖੇਡਿਆ ਜਾਂਦਾ ਆ, ਵਾਰ-ਵਾਰ ਖੇਡਿਆ ਜਾਂਦਾ ਆ। ਉਹ ਕਹਿੰਦੇ ਨੇ ਕਿ ਤੁਸੀਂ ਵੀ ਸਾਡੀ ਲੱਤ ਥੱਲੇ ਲੰਘੋ, ਤੁਹਾਨੂੰ ਵੀ ਛੁੱਟੀਆਂ ਦਿਆਂਗੇ, ਤੁਹਾਨੂੰ ਵੀ ਪੈਰੋਲ ਦਿਆਂਗੇ, ਤੁਹਾਨੂੰ ਵੀ ਬਾਹਰ ਲੈ ਕੇ ਆਵਾਂਗੇ।
ਪਰ ਜਿਵੇਂ ਸਾਡੇ ਇੱਕ ਯੋਧੇ ਨੇ ਬੁੜੈਲ ਜੇਲ੍ਹ ਦੇ ਵਿੱਚੋਂ ਜੈਕਾਰਾ ਛੱਡ ਕੇ ਗੱਲ ਕਹੀ ਕਿ ਤੇਰੀ ਲੱਤ ਥੱਲਿਓਂ ਲੰਘਣ ਨਾਲੋਂ ਜੇਲ੍ਹ 'ਚ ਹੀ ਰਹਿਣਾ ਮਨਜ਼ੂਰ ਹੈ। ਸੋ ਆਪਾਂ ਗੱਲ ਕਰਾਂਗੇ ਕਿ ਤੁਸੀਂ ਇੱਕ ਗੱਲ ਸੋਚੋ ਕਿ ਇਹਨਾਂ ਨੂੰ ਬਰਾਬਰ ਆਪਾਂ ਸੋਚੀਏ ਕਿ ਸਟੇਟ ਖੜੀ ਕਿੱਥੇ ਹੈ। ਸਟੇਟ ਦੇ ਵਿੱਚ ਕੋਈ ਨਿਆਂ ਨਹੀਂ। ਇਸ ਗੱਲ ਕਰਕੇ ਹੀ ਖਾਲਸੇ ਨੇ ਆਪਣਾ ਰਾਜਸੀ ਹੱਕ ਲੈਣ ਦੀ ਗੱਲ ਕੀਤੀ, ਆਪਣਾ ਝੰਡਾ ਪਰਚਮ ਬੁਲੰਦ ਕਰਨ ਦੀ ਗੱਲ ਕੀਤੀ ਆ। ਇਸੇ ਗੱਲ ਕਰਕੇ ਜਿਹੜੀ ਆ ਸੈਪਰੇਟ ਸਟੇਟ ਦੀ ਗੱਲ ਚੱਲੀ ਆ, ਇਸੇ ਗੱਲ ਕਰਕੇ ਹੀ ਖਾਲਸੇ ਨੇ ਆਪਣੇ ਹੱਕ ਜਿਹੜੇ ਨੇ ਉਹ ਲੈਣੇ ਆ, ਮੰਗਣੇ ਨਹੀਂ ਆ, ਲੈਣੇ ਆ। ਹੁਣ ਕੱਲ੍ਹ ਨੂੰ ਇਹ ਪੂਰੀ ਦੁਨੀਆ ਦੇ ਉੱਤੇ ਜਿਹੜਾ ਇਹ ਸਾਡੇ ਤੇ ਠੱਪਾ ਲਾਉਂਦੇ ਸੀ, ਵੇਖੋ ਕੁਛ ਗੱਲਾਂ ਦਾ ਆਪਾਂ ਨੂੰ ਹੌਲੀ ਹੌਲੀ ਸਮਝ ਆਉਂਦੀ ਆ। ਬੇਸ਼ੱਕ ਜਦੋਂ ਤੱਤੇ ਘਾਹ ਆਪਾਂ ਕੁਛ ਹੋਰ ਸੋਚਦੇ ਹਾਂ, ਜਦੋਂ ਲੌਂਗ ਟਾਈਮ ਆਪਾਂ ਸੋਚਦੇ ਹਾਂ ਤੇ ਆਪਾਂ ਹੋਰ ਸੋਚਦੇ ਹਾਂ। ਹੁਣ ਮੈਂ ਅੱਜ ਜਿਹੜੀ ਮੇਰੀ ਸਮਝ ਬਣੀ ਉਹ ਇਹ ਆ ਕਿ ਦੁਨੀਆ ਦੇ ਕਿਸੇ ਨਕਸ਼ੇ ਦੇ ਉੱਤੇ ਬਹਿ ਕੇ, ਕਿਸੇ ਵੱਡੀ ਅਦਾਲਤ ਦੇ ਸਾਹਮਣੇ ਬਹਿ ਕੇ ਇਹ ਜਿਹੜੀ ਗੱਲ ਕਰਦੇ ਸੀ ਵੀ ਸਿੱਖ ਜੇ ਸੰਵਿਧਾਨ 'ਚ ਆਉਣ, ਜੇ ਸਿੱਖ ਵੋਟਾਂ 'ਚ ਆਉਣ, ਪਾਰਲੀਮੈਂਟ 'ਚ ਗੱਲ ਕਰਨ ਤੇ ਸਾਡੇ ਵੱਲੋਂ ਸਾਰੇ ਰਾਹ ਖੁੱਲ੍ਹੇ ਨੇ। ਸਭ ਤੋਂ ਵੱਧ ਰੌਲਾ ਬੀਜੇਪੀ ਸਰਕਾਰ ਨੇ ਪਾਇਆ ਕਿ ਸਿੱਖਾਂ ਦੇ ਬਹੁਤ ਨੇੜੇ ਆ, ਤੇ ਇਹਨਾਂ ਨੇ ਸਿੱਖ ਚਿਹਰਿਆਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਵੀ ਕੀਤਾ, ਜਿਵੇਂ ਸਰਦਾਰ ਇਕਬਾਲ ਸਿੰਘ ਲਾਲਪੁਰਾ ਨੇ, ਜਾਂ ਇਹੋ ਜਿਹੇ ਚਿਹਰੇ ਹੋਰ ਵੀ ਨੇ ਸਿੱਖ ਚਿਹਰੇ। ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਜਿਹੜੇ ਕਿ ਸਿੱਖ ਆਗੂ ਸੀ, ਉਹ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਨੇ। ਇਹ ਹੁਣ ਸਮਝਣ ਵਾਲੀ ਗੱਲ ਹੈ। ਮੈਂ ਸਿਰਸਾ ਸਾਹਿਬ ਨੂੰ ਸਿੱਧਾ ਵੀ ਪੁੱਛਦਾ ਕਿ ਤੁਸੀਂ ਉੱਥੇ ਚਲੇ ਗਏ ਤੇ ਇੱਧਰ ਤੁਹਾਡੇ ਕਹਿਣ ਅਨੁਸਾਰ ਤੁਹਾਡੀ ਗੱਲ ਮੰਨ ਕੇ ਕਿ ਮੇਨ ਸਟ੍ਰੀਮ 'ਚ ਆ ਕੇ ਗੱਲ ਕਰੋ, ਉਹ ਗੱਲ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਜ਼ਿਆਦੀਆਂ ਵੋਟਾਂ ਪਈਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜਿੱਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨੇ ਸੰਵਿਧਾਨ ਦੀ ਸਹੁੰ ਚੁੱਕੀ, ਤੁਹਾਡੀਆਂ ਟਰਮਾਂ ਪੂਰੀਆਂ ਕੀਤੀਆਂ, ਪਰ ਤੁਸੀਂ ਇੱਥੇ ਝੂਠੇ ਸਾਬਤ ਹੋਏ, ਮਕਾਰ ਸਾਬਤ ਹੋਏ, ਬਿਲਕੁਲ ਸੇਮ ਤੁਸੀਂ ਨਹਿਰੂ ਵਾਲੀ ਪੋਜੀਸ਼ਨ ਤੇ ਆ ਕੇ ਖੜ ਗਏ ਹੋ। ਇਸ ਤਰ੍ਹਾਂ ਹੀ ਗਾਂਧੀ ਤੇ ਨਹਿਰੂ ਨੇ ਸਿੱਖਾਂ ਨਾਲ ਵਿਸਾਹਘਾਤ ਕੀਤਾ, ਇਸ ਤਰ੍ਹਾਂ ਹੀ ਤੁਸੀਂ ਸਾਡੇ ਨੌਜਵਾਨਾਂ ਨਾਲ ਹੁਣ ਵਿਸਾਹਘਾਤ ਕੀਤਾ ਆ। ਤੁਹਾਡੇ ਕਹਿਣ ਤੇ ਤੁਹਾਡੇ ਅਨੁਸਾਰ ਮੈਂ ਕਹਿੰਦਾ ਵੀ ਉਹ ਫੈਸਲਾ ਬਿਲਕੁਲ ਦਰੁਸਤ ਸੀਗਾ ਉਸ ਸਮੇਂ ਜਿਹੜਾ ਉਹਨਾਂ ਨੇ ਲਿਆ ਕਿ ਕੱਲ੍ਹ ਨੂੰ ਇਤਿਹਾਸ ਦੇ ਵਿੱਚ ਇਹ ਗੱਲ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਸਾਡੇ ਬੰਦੇ ਜਿਹੜੇ ਬੀਜੇਪੀ ਚਲੇ ਗਏ ਨੇ, ਕੁਝ ਕਾਂਗਰਸ ਚਲੇ ਗਏ ਨੇ, ਉਹ ਕਿਸੇ ਸਟੇਜ ਦੇ ਉੱਤੇ ਭਾਈ ਮਨਜੀਤ ਸਿੰਘ ਉਹਨਾਂ ਨੇ ਗੱਲ ਕਹੀ ਕਿ ਜੇ ਉਦੋਂ ਵੋਟਾਂ ਦਾ ਬਾਈਕਾਟ ਨਾ ਕਰਦੇ ਤੇ ਸਾਡੇ ਸਿੰਘ ਸ਼ਹੀਦ ਨਹੀਂ ਸਨ ਹੋਣੇ। ਲੋਕਾਂ ਦੀ ਆਜ਼ਾਦੀ ਲਈ, ਮਨੁੱਖ ਦੀ ਆਜ਼ਾਦੀ ਲਈ ਸੋ ਉਹ ਖਾਲਸਾ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਹੈ, ਜਿਹਨੇ ਭਾਰਤ ਦੇ ਸੰਵਿਧਾਨ ਤੇ ਕਾਨੂੰਨ ਦੇ ਮੁਤਾਬਕ ਆਪਣੀ ਬਣਦੀ ਸਜ਼ਾ ਕੱਟ ਲਈ ਹੈ, ਤੇ ਜਿਹੜੀ ਉਹਨਾਂ ਸਜ਼ਾ ਕੱਟ ਲਈ ਆ, ਉਸ ਤੋਂ ਬਾਅਦ ਸਟੇਟ ਗਵਰਨਮੈਂਟ, ਇੰਡੀਆ ਗਵਰਨਮੈਂਟ ਜਿਹੜੀ ਆ, ਉਹਨਾਂ ਨੂੰ ਰਿਹਾਅ ਨਹੀਂ ਕਰਦੀ। ਹੁਣ ਗੱਲ ਬੜੀ ਮਹੱਤਵਪੂਰਨ ਆ। ਦੂਜੇ ਪਾਸੇ ਇੱਕ ਬਹੁਤ ਵੱਡਾ ਕਿਲੋਮੀਟਰਾਂ ਦੇ ਵਿੱਚ ਇੱਕ ਆਸ਼ਰਮ ਆ, ਜਿੱਥੇ ਇੱਕ ਸਾਧ ਰਹਿੰਦਾ, ਜਿੱਥੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਹੁੰਦੇ ਨੇ। ਹਰਿਆਣੇ ਦੀ ਇੱਕ ਫੈਮਿਲੀ ਜਿਹੜੀ ਸਭ ਤੋਂ ਪਹਿਲਾਂ ਪੀੜਤ ਹੋਈ ਤੇ ਉਹਨਾਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ, ਉਹ ਸੀਗੇ ਰਣਜੀਤ ਸਿੰਘ ਮੈਨੇਜਰ। ਬਹੁਤ ਅਣਖੀ ਤੇ ਗੈਰਤਮੰਦ ਉਹ ਲੋਕ ਸੀਗੇ, ਉਹਨਾਂ ਦਾ ਕਤਲ ਹੋਇਆ। ਛਤਰਪਤੀ ਦਾ ਕਤਲ ਹੋਇਆ, ਜਿਹੜਾ ਇੱਕ ਅਖਬਾਰ ਸੀ, ਪੱਤਰਕਾਰ ਸੀ, ਜਿਉਂਦੀ ਜ਼ਮੀਰ ਵਾਲਾ ਪੱਤਰਕਾਰ ਸੀ, ਉਹਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉੱਥੇ ਕੁੜੀਆਂ ਨਾਲ ਰੇਪ ਹੋਏ। ਕਿਸੇ ਨੇ ਹੌਸਲਾ ਕੀਤਾ, ਟੁੱਟੇ ਫੁੱਟੇ ਅੱਖਰਾਂ 'ਚ ਸੁਪਰੀਮ ਕੋਰਟ ਦੇ ਜੱਜ ਨੂੰ, ਹਾਈ ਕੋਰਟ ਨੂੰ ਇੱਕ ਚਿੱਠੀ ਲਿਖੀ। ਅੱਗੇ ਕੋਈ ਰੱਬ ਦਾ ਘੱਤਿਆ ਬੈਠਾ ਸੀ ਜਿਹਨੇ ਉਸ ਚਿੱਠੀ ਤੇ ਅਮਲ ਕੀਤਾ ਤੇ ਇਹ ਸਾਰਾ ਕੁਝ ਨੇਪਰੇ ਚੜ੍ਹਿਆ। ਖਾਲਸਾ ਪੰਥ ਨੂੰ, ਉਹਨਾਂ ਦੇ ਨੌਜਵਾਨਾਂ ਨੂੰ ਟੀਕਾ ਲਾ ਕੇ ਚੈੱਕ ਕੀਤਾ ਕਿ ਇਹਨਾਂ ਦੇ ਵਿੱਚ ਕਿੰਨਾ ਕੁ ਬਲੱਡ ਆ, ਕਿੰਨੇ ਕੁ ਗੈਰਤ ਹਲੇ ਬਚੀ ਹੈ ਜਾਂ ਉਵੇਂ ਹੀ ਆ ਜਾਂ ਗੁਰੂ ਸਿਧਾਂਤ ਤੋਂ ਥਿੜਕ ਚੁੱਕੇ ਨੇ। ਗੁਰੂ ਸਾਹਿਬ ਦਾ ਬਾਣਾ ਪਾਇਆ ਗਿਆ, ਸਵੰਗ ਰਚਿਆ ਗਿਆ। ਖਾਲਸੇ ਨੇ ਆਪਣੀ ਤਿਆਰੀ ਕੀਤੀ, ਆਪਣੇ ਸਿਧਾਂਤ ਦੇ ਮੁਤਾਬਕ ਜੋ ਬਣਦੀ ਗੱਲ ਸੀ ਉਹ ਕੀਤੀ। ਪਰ ਉਸ ਵਾਹਿਗੁਰੂ ਨੂੰ ਜੋ ਮਨਜ਼ੂਰ ਹੁੰਦਾ ਹੈ, ਉਹਨੇ ਜਿਸ ਤਰੀਕੇ ਨਾਲ ਸਜ਼ਾ ਦੇਣੀ ਆ, ਜੋ ਉਹਨੇ ਕਰਨਾ, ਉਹਦੇ ਵੀ ਨਿਯਮ ਜਿਹੜੇ ਨੇ ਉਹ ਬੜੇ ਸਖਤ ਨੇ। ਅਸੀਂ ਕਈ ਵਾਰੀ ਆਪਣੀ ਮਨਮਤ ਕਰ ਜਾਂਦੇ ਹਾਂ, ਪਰ ਸਾਡੀ ਅਰਦਾਸ ਹੈ ਵਾਹਿਗੁਰੂ ਅੱਗੇ ਕਿ ਹੇ ਮਾਲਕ, ਜਿਹੜਾ ਵੀ ਇਸ ਸਿਧਾਂਤ ਦੇ, ਸੱਚੇ ਸੁੱਚੇ ਸਿਧਾਂਤ ਦੇ ਖਿਲਾਫ ਚਿੱਕੜ ਸੁੱਟੇਗਾ, ਉਹਨੂੰ ਜਵਾਬ ਜ਼ਰੂਰ ਦਿੱਤਾ ਜਾਊਗਾ। ਖਾਲਸੇ ਦੇ ਸਿਧਾਂਤ ਨੇ, ਸਿਧਾਂਤਾਂ ਦੇ ਮੁਤਾਬਕ ਹੀ ਖਾਲਸਾ ਆਪਣੀ ਜਿਹੜੀ ਤੇਗ ਹੈ ਉਹਦੇ ਉੱਤੇ ਮੁੱਠੇ ਤੇ ਹੱਥ ਜਾਂਦਾ ਹੈ। ਉਹ ਮਾਲਾ ਵਾਲਾ ਹੱਥ ਉਦੋਂ ਹੀ ਤੇਗ ਦੇ ਮੁੱਠੇ ਤੇ ਜਾਂਦਾ ਆ ਜਦੋਂ ਉਹਦੀ ਸਹੀ ਮਾਇਨੇ 'ਚ ਜ਼ਰੂਰਤ ਹੁੰਦੀ ਹੈ। ਤੁਸੀਂ ਕਹੋਗੇ ਕਿ ਵਿਸ਼ੇ ਨੂੰ ਕਿੱਧਰ ਲੈ ਗਏ? ਨਹੀਂ, ਇਸੇ ਵਿਸ਼ੇ ਤੇ ਹੀ ਆਵਾਂਗੇ ਆਪਾਂ। ਲਗਭਗ ਕਈ ਚੋਣਾਂ ਆਈਆਂ ਪੰਜਾਬ ਤੇ ਹਰਿਆਣਾ ਦੀਆਂ, ਕਿਉਂਕਿ ਸਟੇਟਾਂ ਦੋ ਬਣ ਗਈਆਂ ਨੇ, ਹੈ ਇੱਕ ਸੀ। ਕਦੀ ਪੰਚਾਇਤੀ ਚੋਣਾਂ ਆ ਗਈਆਂ, ਕਦੀ ਵਿਧਾਨ ਸਭਾ ਦੀਆਂ ਆ ਗਈਆਂ, ਕਦੀ ਲੋਕ ਸਭਾ ਦੀਆਂ ਆ ਗਈਆਂ। ਇਹਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਬੰਦਾ ਤੇ ਉਹਦੇ ਅਨੁਯਾਈ ਸਟੇਜਾਂ ਤੇ ਖੜ੍ਹ ਕੇ ਬਹੁਤ ਵੱਡਾ ਇੱਕ ਗੱਪ ਸੁੱਟਦੇ ਨੇ, ਰੋੜ੍ਹ ਦਿੰਦੇ ਨੇ, ਜਿਹੜਾ ਧੂੜ 'ਚ ਰੁੜਦਾ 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 ਕਿਸੇ ਵੀ ਮੁੱਖ ਮੰਤਰੀ ਦੀ ਕੁਰਸੀ ਜਾ ਕੇ ਵੱਜਦਾ ਤੇ ਉਹਨੂੰ ਜਾਗ ਆਉਂਦੀ ਹੈ ਤਾਂ ਉਹ ਫਿਰ ਇਹਦੇ ਡੇਰੇ ਜਾ ਕੇ ਤਰਲੇ ਕਰਦਾ ਵੀ ਸਾਡੀ ਹਮਾਇਤ ਕਰੋ, ਅਸੀਂ ਤੁਹਾਨੂੰ ਬਾਹਰ ਲਿਆਉਂਦੇ ਹਾਂ। ਉਹਨਾਂ ਦੀ ਮੰਗ ਹੁੰਦੀ ਹੈ ਕਿ ਸਾਨੂੰ ਪੈਰੋਲ ਦਿਓ।